ਪਿਆਰੇ ਦਰਸ਼ਕੋ, ਪਹਿਲਾਂ ਆਪਾਂ NATURE VIEW NURSERY FARM ਦੇ ਇੱਕ ਪੋਰਸ਼ਨ ਜਿਹੜਾ ਕਿ ਸਜਾਵਟੀ ਪੌਦਿਆਂ ਵਾਲਾ ਉਹ ਦਿਖਾਇਆ ਸੀਗਾ। ਅੱਜ ਆਪਾਂ ਇਹਦਾ ਦੂਸਰਾ ਜਿਹੜਾ ਭਾਗ ਹੈਗਾ ਉਹ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ। ਇਹ ਸਾਡੇ ਕੋਲ ਅਗਲਾ ਜਿਹੜਾ ਪੋਰਸ਼ਨ ਆ, ਇਹ ਫ਼ਲਦਾਰ ਬੂਟਿਆਂ ਦਾ। ਇਹ ਬੂਟਾ ਜਿਹੜਾ ਹੈਗਾ, ਇਹ ਜਾਮਣ ਦਾ ਬੂਟਾ। ਸੋ ਜਾਮਣ ਇੱਕ ਬੜਾ ਹੀ ਲਾਹੇਵੰਦ ਫਲ ਆ, ਜਿਹੜਾ ਕਿ ਕਈ ਕਿਸਮ ਦੀਆਂ ਬਿਮਾਰੀਆਂ ਨੂੰ ਜਿਹੜਾ ਠੀਕ ਕਰਦਾ। ਜਿਸ ਤਰ੍ਹਾਂ ਮੋਸਟਲੀ ਇਹ ਸ਼ੂਗਰ ਵਾਲੇ ਪੇਸ਼ੈਂਟ ਨੇ ਜਿਹੜੇ, ਉਹਨਾਂ ਵਾਸਤੇ ਬਹੁਤ ਹੀ ਵਰਦਾਨ ਆ। ਸੋ ਇਹਦੇ ਵਿੱਚ ਦੋ ਕਿਸਮਾਂ ਨੇ, ਇੱਕ ਕਾਲੀ ਜਾਮਣ ਆ ਤੇ ਦੂਸਰੀ ਇਹਦੀ ਸਫੈਦ ਜਾਮਣ ਹੁੰਦੀ ਆ। ਇਹ ਅਗਲਾ ਪੌਦੇ ਜਿਹੜੇ ਹੈਗੇ ਨੇ, ਤੁਸੀਂ ਦੇਖ ਰਹੇ ਹੋ ਛਟੀਆਂ ਜੀਆਂ, ਇਹ ਸਾਰੀਆਂ ਨੇ ਜਿਹੜੀਆਂ ਅੱਜ ਕੱਲ੍ਹ ਲੱਗਣ ਵਾਲੇ ਪੌਦੇ ਨੇ। ਜਿਵੇਂ ਇਹ ਆਲੂ ਬੁਖਾਰੇ ਦਾ ਪੌਦਾ ਹੋ ਗਿਆ, ਇਸ ਤੋਂ ਅੱਗੇ ਸੇਬ ਦੇ ਪੌਦੇ ਪਏ ਨੇ, ਆੜੂ ਦੇ ਪੌਦੇ ਪਏ ਨੇ, ਆਲੂ ਬੁਖਾਰਾ ਪਿਆ ਤੇ ਖੁਰਮਾਣੀ ਪਈ ਹੈਗੀ ਆ, ਅਖਰੋਟ ਪਿਆ, ਪਿਕਨਟ ਪਿਆ। ਸੋ ਇਹ ਸਾਰੇ ਜਿਹੜੇ ਪੌਦੇ ਨੇ ਇਹ ਹੁਣ ਲੱਗਣਗੇ, ਕਿਉਂਕਿ ਇਹ ਸਾਰੇ ਪੱਤਝੜੀ ਪੌਦੇ ਨੇ। ਸੋ ਇਹ ਵੀ ਆਪਣੇ ਕੋਲ ਉਪਲਬਧ ਹਨ। ਹਾਂਜੀ, ਇਹ ਅਗਲੇ ਜਿਹੜੇ ਪੌਦੇ ਨੇ ਸਾਡੇ ਕੋਲ, ਇਹ ਅੰਬਾਂ ਦੇ ਪੌਦੇ ਨੇ। ਸੋ ਅੰਬ ਨੂੰ ਜਿਹੜਾ ਹੈਗਾ ਫਲ ਦਾ ਰਾਜਾ ਕਿਹਾ ਜਾਂਦਾ। ਸੋ ਇਹ ਵੀ ਗੁਣਾਂ ਨਾਲ ਬਹੁਤ ਹੀ ਭਰਪੂਰ ਪੌਦਾ। ਸੋ ਇਹ ਸਾਡੇ ਕੋਲ ਇਸ ਟਾਈਮ ਜਿਹੜੀਆਂ ਹਾਜ਼ਰ ਨੇ 15 ਕਿਸਮਾਂ ਅੰਬ ਦੀਆਂ ਵੱਖੋ ਵੱਖਰੀਆਂ ਸਾਡੇ ਕੋਲ ਇਸ ਟਾਈਮ NURSERY ਦੇ ਵਿੱਚ ਹਾਜ਼ਰ ਨੇ। ਬਾਕੀ ਕੁਛ ਜਿਹੜੀਆਂ ਵੈਰਾਈਟੀਆਂ ਨੇ ਉਹ ਸਾਡੇ ਕੋਲ ਫਰਵਰੀ ਦੇ ਮਹੀਨੇ ਦੇ ਵਿੱਚ ਆਉਣਗੀਆਂ। ਸੋ ਵੱਖੋ ਵੱਖਰੀਆਂ ਨੇ 15 ਵੈਰਾਈਟੀਆਂ ਸਾਡੇ ਕੋਲ ਇਹ ਅੰਬਾਂ ਦੀਆਂ ਪਈਆਂ ਨੇ, ਜਿਹਦੇ ਵਿੱਚ ਕੁਛ ਆਪਣੀਆਂ ਇੱਧਰ ਇੰਡੀਅਨ ਵੈਰਾਈਟੀਜ਼ ਨੇ, ਕੁਛ ਜਿਹੜੀਆਂ ਨੇ ਬਾਹਰਲੀਆਂ, ਜਿਵੇਂ ਥਾਈਲੈਂਡ ਦੀ ਹੋ ਗਈ ਤੇ ਮਿਆਜ਼ਾਕੀ ਜਾਪਾਨ ਦੀ ਹੋ ਗਈ। ਇਹ ਸਾਰੀਆਂ ਵੈਰਾਈਟੀਆਂ ਆਪਣੇ ਕੋਲ ਉਪਲਬਧ ਨੇ। ਇਹ ਜਿਹੜਾ ਪੌਦਾ ਹੈਗਾ, ਇਸ ਨੂੰ ਪੈਸ਼ਨ ਫਰੂਟ ਕਿਹਾ ਜਾਂਦਾ। ਸੋ ਇਹ ਬੇਲਨੁਮਾ ਪੌਦਾ, ਸੋ ਇਸ ਨੂੰ ਗੋਲ ਮਤਲਬ ਕਿ ਆਕਾਰ ਦੇ ਜਿਹੜੇ ਫਲ ਲੱਗਦੇ ਨੇ, ਜਿਨ੍ਹਾਂ ਨੂੰ ਕਿ ਪੈਸ਼ਨ ਫਰੂਟ ਕਿਹਾ ਜਾਂਦਾ। ਇਹ ਵੀ ਤੁਸੀਂ ਘਰਾਂ ਦੇ ਵਿੱਚ ਆਸਾਨੀ ਦੇ ਨਾਲ ਲਗਾ ਸਕਦੇ ਹੋ। ਇਹ ਵੀ ਮਤਲਬ ਕਿ ਇੱਕ ਬੜਾ ਹੀ ਆਪਣਾ ਨਿਊਟ੍ਰੀਸ਼ਨਲ ਜਿਹੜਾ ਹੈਗਾ ਪੌਦਾ ਹੈ। ਹਾਂਜੀ, ਪਹਿਲਾਂ ਦਰਸ਼ਕੋ, ਇਹ ਪੌਦਾ ਜਿਹੜਾ ਹੈ ਸਟ੍ਰਾਬੇਰੀ ਦਾ ਹੈ। ਦੇਖੋ, ਇਹਦੀ ਫਲਾਵਰਿੰਗ ਹੋ ਰਹੀ ਆ ਤੇ ਫਰੂਟ ਸੈੱਟ ਹੋ ਰਿਹਾ। ਇਹ ਸਰਦੀਆਂ ਦੇ ਵਿੱਚ ਹੀ ਪੌਦਾ ਹੁੰਦਾ। ਸੋ ਇਹਦਾ ਫਰੂਟ ਵੀ ਜਿਹੜਾ ਹੈਗਾ ਬੜਾ ਗੁਣਕਾਰੀ ਆ, ਤੁਸੀਂ ਸਾਰੇ ਜਾਣਦੇ ਹੋ। ਇਹ ਕਾਫੀ ਮਹਿੰਗੇ ਭਾਅ ਦੇ ਉੱਤੇ ਮਾਰਕੀਟ ਦੇ ਵਿੱਚ ਮਿਲਦਾ। ਤੁਸੀਂ ਇਸ ਨੂੰ ਆਸਾਨੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਆਪਣੀ ਲੋੜ ਮੁਤਾਬਕ 5 ਬੂਟੇ, 10 ਬੂਟੇ ਲਗਾ ਕੇ ਤੁਸੀਂ ਵੀ ਇਸ ਫਲ ਨੂੰ ਬੜਾ ਆਸਾਨੀ ਦੇ ਨਾਲ ਪ੍ਰਾਪਤ ਕਰ ਸਕਦੇ ਹੋ। ਸਾਨੂੰ ਮਾਰਕੀਟ ਦੇ ਵਿੱਚੋਂ ਮਹਿੰਗੇ ਪੌਦੇ ਲੈਣ ਦੀ ਲੋੜ ਨਹੀਂ। ਇਹ ਅਗਲਾ ਸਾਡਾ ਪੌਦਾ ਜਿਹੜਾ ਹੈ, ਇਹ ਲੁਕਾਠ ਆ। ਸੋ ਲੁਕਾਠ ਮਾਰਕੀਟ ਦੇ ਵਿੱਚ ਆਉਂਦਾ। ਇਹ ਸੰਤਰੀ ਰੰਗ ਜਾਂ ਪੀਲੇ ਰੰਗ ਦਾ ਫਰੂਟ ਹੁੰਦਾ, ਗੁੱਛਿਆਂ ਦੇ ਵਿੱਚ ਆਉਂਦਾ। ਇਹਦੀ ਵੀ ਫੂਡ ਵੈਲਿਊ ਬਹੁਤ ਜ਼ਿਆਦਾ ਆ। ਇਹ ਪਲਾਂਟ ਵੀ ਤੁਸੀਂ ਪੌਦਾ ਆਸਾਨੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਉਗਾ ਸਕਦੇ ਹੋ। ਭਰਪੂਰ ਮਾਤਰਾ ਦੇ ਵਿੱਚ ਆਪਣੇ ਏਰੀਏ ਦੇ ਵਿੱਚ ਜਿਹੜਾ ਹੈਗਾ ਫਲ ਲੱਗਦਾ। ਇਹ ਅੰਜੀਰ ਦੇ ਪੌਦੇ ਨੇ।
ਸੋ ਅੰਜੀਰ ਵੀ ਇੱਕ ਬਹੁਤ ਹੀ ਗੁਣਕਾਰੀ ਪੌਦਾ, ਮਾਰਕੀਟ ਦੇ ਵਿੱਚੋਂ ਬੜੇ ਮਹਿੰਗੇ ਭਾਅ ਦੇ ਉੱਤੇ ਸਾਨੂੰ ਲੈਣੀ ਪੈਂਦੀ ਆ, ਪਰ ਤੁਸੀਂ ਜੇ ਥੋੜ੍ਹੀ ਜਿਹੀ ਹਿੰਮਤ ਕਰੋ ਤਾਂ ਇਸ ਨੂੰ ਆਪਣੇ ਘਰਾਂ ਦੇ ਵਿੱਚ ਉਗਾ ਸਕਦੇ ਹੋ। ਮਾਰਕੀਟ ਦੇ ਵਿੱਚ ਸਾਨੂੰ ਡਰਾਈ ਕੀਤੀ ਹੋਈ ਜਾਂ ਪ੍ਰੋਸੈਸ ਕੀਤੀ ਹੋਈ ਅੰਜੀਰ ਮਿਲਦੀ ਆ, ਪਰ ਇਹਨੂੰ ਤੁਸੀਂ ਆਸਾਨੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਉਗਾ ਸਕਦੇ ਹੋ। ਸੋ ਇਹ ਸਾਨੂੰ ਇਹਦੇ ਵਿੱਚ ਵਾਸਤੇ ਜ਼ਿਆਦਾ ਪਾਣੀ ਦੀ ਵੀ ਲੋੜ ਨਹੀਂ ਹੈ, ਬਹੁਤ ਘੱਟ ਪਾਣੀ ਦੇ ਵਿੱਚ ਬੜੀ ਆਸਾਨੀ ਦੇ ਨਾਲ ਸਾਡੇ ਪੰਜਾਬ ਦੇ ਏਰੀਏ ਦੇ ਵਿੱਚ ਇਹ ਹੁੰਦੀ ਹੈ। ਅੱਜ ਕੱਲ੍ਹ ਰਾਜਸਥਾਨ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ, ਪਰ ਜਿੱਥੇ ਪਾਣੀ ਦੀ ਘੱਟ ਲੋੜ ਪੈਂਦੀ ਆ, ਉੱਥੇ ਇਹ ਪੌਦੇ ਅਸੀਂ ਬੜੀ ਆਸਾਨੀ ਦੇ ਨਾਲ ਉਗਾ ਸਕਦੇ ਹਾਂ। ਸਾਡੇ ਕੋਲ ਇਸ ਦੀਆਂ ਦੋ ਵੈਰਾਈਟੀਆਂ ਨੇ। ਜਿਹੜੀ ਆਹ ਵੈਰਾਈਟੀ ਦੇਖ ਰਹੇ ਹੋ ਤੁਸੀਂ, ਇਹ ਹੈ ਬਰਾਊਨ ਟਰਕੀ, ਤੇ ਇਸ ਤੋਂ ਇਲਾਵਾ ਦੂਸਰੀ ਜਿਹੜੀ ਵੈਰਾਈਟੀ ਹੈ ਉਹ ਹੈਗੀ ਹੈ ਸਾਡੇ ਕੋਲ ਡਾਇਨਾ। ਆਸਾਨੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਇਸ ਨੂੰ ਉਗਾ ਸਕਦੇ ਹੋ। ਹਾਂਜੀ, ਇਹ ਫਲ ਜਿਹੜਾ ਹੈ ਇਹ ਆਮਲਾ, ਔਲਾ। ਸੋ ਇਹ ਪੌਦਾ ਵੀ ਬਹੁਤ ਹੀ ਗੁਣਕਾਰੀ ਆ। ਇਹਦੇ ਵਿੱਚ ਵਿਟਾਮਿਨ ਸੀ ਬਹੁਤ ਭਰਪੂਰ ਮਾਤਰਾ ਦੇ ਵਿੱਚ ਹੁੰਦਾ। ਕਹਿੰਦੇ ਨੇ ਵੀ ਇੱਕ ਜਿਹੜਾ ਔਲਾ ਹੈਗਾ, ਇਹਦੇ ਵਿੱਚ 3 ਸੰਤਰਿਆਂ ਦੇ ਬਰਾਬਰ ਜਿਹੜਾ ਹੈ ਵਿਟਾਮਿਨ ਸੀ ਪਾਇਆ ਜਾਂਦਾ। ਇਸ ਤੋਂ ਇਲਾਵਾ ਇੱਕ ਤ੍ਰਿਫਲਾ ਬਣਦਾ, ਤ੍ਰਿਫਲੇ ਦੇ ਵਿੱਚ ਜਿਹੜਾ ਮੇਨ ਉਹਦਾ ਭਾਗ ਹੈ ਉਹ ਔਲਾ ਹੁੰਦਾ। ਸੋ ਔਲਾ ਜਿਹੜਾ ਹੈਗਾ ਇਹ ਸਾਡੀ ਕਾਇਆ ਕਲਪ ਕਰਨ ਦੇ ਵਿੱਚ ਬੜਾ ਹੀ ਸਹਾਈ ਹੁੰਦਾ, ਸਾਡੀ ਸਕਿਨ ਵਾਸਤੇ ਬਹੁਤ ਵਧੀਆ, ਅੱਖਾਂ ਦੀ ਰੋਸ਼ਨੀ ਵਾਸਤੇ ਬਹੁਤ ਵਧੀਆ। ਸੋ ਇਹ ਪੌਦੇ ਵੀ ਤੁਸੀਂ ਆਸਾਨੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਲਗਾ ਸਕਦੇ ਹੋ। ਸੋ ਇਹ ਵੀ ਆਪਣੇ ਕੋਲ ਉਪਲਬਧ ਹਨ। ਇਹ ਪੌਦੇ ਹੈਗੇ ਆ ਅਨਾਰ ਦੇ। ਸੋ ਅਨਾਰ ਜਿਹੜਾ ਹੈ ਇਸ ਦੀ ਵੀ ਫੂਡ ਵੈਲਿਊ ਜਾਂ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਆ। ਇੱਕ ਆਮ ਕਹਾਵਤ ਹੈ, ਇੱਕ ਅਨਾਰ 100 ਬਿਮਾਰ। ਸੋ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਖੁਰਾਕੀ ਤੱਤ ਪਾਏ ਜਾਂਦੇ ਨੇ। ਇਹਦੇ ਵਿੱਚ ਵਿਟਾਮਿਨ ਸੀ, ਕੇ, ਰਾਈਬੋਫਲੇਵਿਨ, ਸਾਰੇ ਮਤਲਬ ਕਿ ਤੱਤ ਨੇ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਨੇ। ਸੋ ਬੜੀ ਆਸਾਨੀ ਦੇ ਨਾਲ ਤੁਸੀਂ ਇਸ ਨੂੰ ਆਪਣੇ ਘਰਾਂ ਦੇ ਵਿੱਚ ਲਗਾ ਸਕਦੇ ਹੋ। ਸਾਡੇ ਕੋਲ ਇਸ ਦੀ ਭਗਵਾ ਕਿਸਮ ਅਤੇ ਕੰਧਾਰੀ ਅਨਾਰ ਦੇ ਜਿਹੜੇ ਪੌਦੇ ਨੇ ਉਹ ਆਪਣੀ NURSERY ਦੇ ਵਿੱਚ ਹਾਜ਼ਰ ਨੇ। ਕਿਸੇ ਸਮੇਂ ਵੀ ਤੁਸੀਂ ਆ ਕੇ ਇਹਨਾਂ ਨੂੰ ਲੈ ਸਕਦੇ ਹੋ। ਪਿਆਰੇ ਦਰਸ਼ਕੋ, ਇਹ ਜਿਹੜੇ ਪੌਦੇ ਨੇ ਇਹ ਐਵਾਕੈਡੋ ਦੇ ਨੇ। ਐਵਾਕੈਡੋ ਜਾਣੀ ਕਿ ਮੱਖਣ ਫਲ। ਬੇਸਿਕਲੀ ਇਹ ਮੈਕਸੀਕੋ ਦਾ ਫਰੂਟ ਹੈਗਾ, ਪਰ ਇਹ ਹੁਣ ਆਪਣੇ ਵੀ ਬੜੀ ਆਸਾਨੀ ਦੇ ਨਾਲ ਹੋ ਜਾਂਦਾ। ਸੋ ਇਹਦੀਆਂ ਬਹੁਤ ਸਾਰੀਆਂ ਕਿਸਮਾਂ ਨੇ ਜਿਹੜੀਆਂ ਆਪਣੇ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਹਾਸ ਹੋ ਗਈ, ਪਿੰਕਟਨ ਹੋ ਗਈ, ਰੀਡ ਹੋ ਗਈ। ਤੇ ਇਹ ਜਿਹੜੀ ਵੈਰਾਈਟੀ ਤੁਸੀਂ ਦੇਖ ਰਹੇ ਹੋ ਇਹ ਹੈਗੀ ਆ ਵੈਸਟ ਇੰਡੀਜ਼। ਇਹ ਬੜਾ ਆਸਾਨੀ ਦੇ ਨਾਲ ਆਪਣੇ ਪੰਜਾਬ ਦੇ ਵਿੱਚ ਹੋ ਜਾਂਦਾ। ਸੋ ਇਹ ਵੀ ਬਹੁਤ ਗੁਣਾਂ ਨਾਲ ਭਰਪੂਰ ਫਰੂਟ ਹੈਗਾ। ਇਹਨੂੰ ਮੱਖਣ ਫਲ ਕਹਿੰਦੇ ਨੇ ਕਿਉਂਕਿ ਇਹਦਾ ਜਿਹੜਾ ਟੇਸਟ ਹੈਗਾ ਇਹ ਵੀ ਮੱਖਣ ਵਰਗਾ, ਇਹਦੇ ਵਿੱਚ ਜਿਹੜਾ ਸੌਰੀ ਫੈਟ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਸੋ ਇਹਦੇ ਬੂਟੇ ਵੀ ਸਾਡੇ ਕੋਲ ਉਪਲਬਧ ਨੇ। ਇਹ ਅੱਜ ਤੁਹਾਨੂੰ ਇਸ ਫਲਦਾਰ ਪੌਦਿਆਂ ਦਾ ਜਿਹੜਾ ਹੈਗਾ ਇੱਕ ਪੋਰਸ਼ਨ ਦਿਖਾਇਆ, ਤੇ ਇਸ ਦੀ ਇੱਕ ਅਸੀਂ ਹੋਰ ਵੀਡੀਓ ਵੀ ਤਿਆਰ ਕਰਕੇ ਆਪ ਜੀ ਦੇ ਰੂਬਰੂ ਕਰਾਂਗੇ। ਸੋ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਫ਼ਲਦਾਰ ਪੌਦਿਆਂ ਬਾਰੇ ਮਿਲ ਸਕੇ। ਸੋ ਮੇਰੀ ਦਰਸ਼ਕਾਂ ਨੂੰ ਇੱਕ ਅਪੀਲ ਹੈ ਵੀ ਇਹ ਚੈਨਲ ਮੇਰਾ ਆਪਣਾ ਚੈਨਲ ਆ, ਤੁਸੀਂ ਇਸ ਨੂੰ SUBSCRIBE ਵੀ ਕਰਨਾ ਅਤੇ ਲਾਈਕ ਵੀ ਕਰਨਾ ਅਤੇ ਸ਼ੇਅਰ ਵੀ ਕਰਨਾ, ਤਾਂ ਕਿ ਇਹ ਜਿਹੜੀ ਜਾਣਕਾਰੀ ਹੈਗੀ ਆ ਆਪਾਂ ਪੰਜਾਬ ਦੇ ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਤੱਕ ਪਹੁੰਚਾ ਸਕੀਏ, ਤਾਂ ਕਿ ਉਹ ਵੀ ਇਹ ਫ਼ਲਦਾਰ ਪੌਦਿਆਂ ਦਾ ਲਾਭ ਉਠਾ ਸਕਣ। ਕਿਉਂਕਿ ਜਿਸ ਤਰ੍ਹਾਂ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਜਿਹੜੇ ਪੌਦੇ ਨੇ, ਇਹਨਾਂ ਜਿਹੜੇ ਅਸੀਂ ਫਲ ਪ੍ਰਾਪਤ ਕਰਦੇ ਹਾਂ, ਇਹ ਇੱਕ ਦਵਾਈਆਂ ਦਾ ਹੀ ਕੰਮ ਕਰਦੇ ਨੇ, ਕਿਉਂਕਿ ਜੋ ਚੀਜ਼ਾਂ ਇਹਨਾਂ 'ਚੋਂ ਸਾਨੂੰ ਮਿਲਦੀਆਂ ਨੇ ਉਹ ਬਾਹਰੋਂ ਕਿਸੇ ਵੀ ਰੂਪ ਦੇ ਵਿੱਚ ਸਾਨੂੰ ਪ੍ਰਾਪਤ ਨਹੀਂ ਹੁੰਦੀਆਂ। ਧੰਨਵਾਦ।